ਘਰ ਦੀ ਝੋਟੀ ਅੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੱਕ ਢੁੱਡੀਕੇ ਵਿੱਚ। ਚੱਕ ਢੁੱਡੀਕੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ। ਨਾਮ ਕੀ ਸੀ ਬਾਈ ਦਾ? ਬਾਈ ਜਸਪਾਲ ਸਿੰਘ।
ਜਸਪਾਲ।
ਜਸਪਾਲ ਸਿੰਘ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਪਹਿਲਾ ਸੂਆ ਝੋਟੀ ਵਿਕਾਊ ਲਾਈ ਆ ਬਾਈ ਹੁਣਾਂ ਨੇ ਮਿੱਤਰੋ, ਜਿਹੜੀ ਸੂਣ ਵਾਲੀ ਆ। ਪੰਜ ਤੋਂ ਸੱਤ ਦਿਨ ਇਹਨੇ ਹਜੇ ਟੌਰਾਂ ਨਾਲ ਲੈ ਜਾਣੇ। ਤੋਰ ਦਿਓ ਬਾਈ, ਖੋਲ ਦਿਓ ਮਾੜਾ ਜੀ। ਪੰਜ ਸੱਤ ਦਿਨ ਇਹਨੇ ਹਜੇ ਟੌਰਾਂ ਨਾਲ ਲੈ ਜਾਣੇ। ਥੱਲੋਂ ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ, ਕੱਦ ਬਾਡੀ ਦੀ ਚੰਗੀ, ਅੰਗਾ ਪੈਰਾਂ ਦੀ ਤੇ ਆਰਾਂ ਦੀ ਝੋਟੀ ਚੰਗੀ ਆ ਮਿੱਤਰੋ। ਬਾਕੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਜਿਹੜੇ ਭਰਾ ਨੇ ਘਰੇ ਰੱਖਣ ਨੂੰ, ਦੁੱਧ ਪੀਣ ਨੂੰ ਲੈਣੀ, ਉਹਦੇ ਲਈ ਲਾਹੇਵੰਦ ਚੀਜ਼ ਆ। ਇੱਕ ਤਾਂ ਦੁੱਧ ਵਾਲੇ ਪੱਖ ਤੋਂ ਮਜ਼ਬੂਤੀ ਚੰਗੀ ਆ ਕਰਮ ਵਾਲੀ ਦੀ, ਤੇ ਦੂਜੀ ਮਤਲਬ ਬਿਊਟੀ ਵਾਲੇ ਪੱਖ ਨੂੰ ਜੇ ਜਾਂਦੇ ਆ ਤਾਂ ਵੀ ਚੰਗੀ ਆ। ਤੇ ਦੁੱਧ ਇਹਨੇ ਬਾਹਲਾ ਨਹੀਂ ਤਾਂ ਦਸ ਗਿਆਰਾਂ ਕਿਲੋ ਪਹਿਲੇ ਸੂਏ ਦੇ ਵਿੱਚ ਦੇ ਜਾਣਾ, ਕਿਉਂਕਿ ਝੋਟੀ ਥੱਲੋਂ ਚੰਗੀ ਆ ਬਈ। ਹਜੇ ਪੰਜ ਸੱਤ ਦਿਨ ਪਏ ਆ। ਜੈਲੀ ਵੀ ਚੰਗੀ ਆ, ਨਹੀਂ ਹੈਗਾ ਵੀ ਮਤਲਬ ਡਰਾਕਲ ਜੀ ਨਹੀਂ ਗੀ। ਸਾਢੇ ਕੁ ਤਿੰਨ ਸਾਲ ਦੀ ਇਹਦੀ ਉਮਰ ਆ। ਤੁਸੀਂ ਚਾਰ ਦੰਦ ਗਿਣ ਲਿਓ, ਤੁਸੀਂ ਇਹਨੂੰ ਦੋ ਦੰਦ ਗਿਣ ਲਿਓ, ਉਹ ਤੁਹਾਡੇ ਤੇ ਡਿਪੈਂਡ ਹੋਊਗਾ, ਕਿਉਂਕਿ ਪੱਟ ਕੇ ਮੈਂ ਨਹੀਂ ਵੇਖੇ। ਔਰ ਦੰਦ ਹਮੇਸ਼ਾ ਤਿੰਨ ਚਾਰ ਮਹੀਨਿਆਂ ਦਾ ਫਰਕ ਹੈ ਵੀ ਪਸ਼ੂ ਪਾਇਆ, ਜੇ ਪਸ਼ੂ ਚੰਗਾ ਸਮਿਆ ਨਿੱਗਰ ਆ, ਲਹੂ ਪਾਣੀ ਜਾਣ ਵਾਲਾ, ਤਾਂ ਉਹ ਪਸ਼ੂ ਲੇਟ ਦੰਦ ਸੁੱਟਦਾ ਹੁੰਦਾ, ਜੇ ਕਮਜ਼ੋਰੀ ਦੇ ਵਿੱਚ ਆ ਜੇ ਤਾਂ ਪਹਿਲਾਂ ਸੁੱਟ ਜਾਂਦਾ ਹੁੰਦਾ। ਤੇ ਫਰਕ ਤਿੰਨਾਂ ਕੁ ਮਹੀਨਿਆਂ ਦਾ ਹੀ ਪੈਂਦਾ ਹੁੰਦਾ, ਬਾਹਲਾ ਨਹੀਂ। ਤੇ ਬਾਕੀ ਬਈ ਝੋਟੀ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਠੰਡੀ ਸੀਲ ਚੰਗੀ ਆ। ਜਿਵੇਂ ਵੇਖੋ ਅਸੀਂ ਨਵੇਂ ਬੰਦੇ ਉੱਪਰੇ ਖੜੇ ਆ ਕੋਲਿਆਂ ਦੇ, ਇਹਨੂੰ ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ। ਫਿਰ ਮੰਨ ਲਓ ਦਸ ਗਿਆਰਾਂ ਕਿਲੋ ਦੁੱਧ ਵੀ ਦੇ ਜੂਗੀ ਟੌਰਾਂ ਨਾਲ। ਰੇਟ ਇਹਦਾ ਬਾਈ ਹੁਣੀ ਫੋਨ ਦੇ ਉੱਤੇ ਤੈਅ ਕਰਨਗੇ। ਬਾਈ ਜਸਪਾਲ ਸਿੰਘ ਬਾਈ ਦੇ ਘਰੇ ਇਹ ਝੋਟੀ ਖੜੀ ਹੋਈ ਆ ਪਿੰਡ ਚੱਕ ਢੁੱਡੀਕੇ ਦੇ ਵਿੱਚ, ਤੇ ਜ਼ਿਲ੍ਹਾ ਜਿਹੜਾ ਇਹਨੂੰ ਲੱਗਦਾ ਵਾ ਮਿੱਤਰੋ ਫਰੀਦਕੋਟ। ਨੰਬਰ ਬਾਈ ਆਪਣਾ ਦੱਸ ਦਿਓ।
ਚੁਰਾਨਵੇਂ ਸੱਤ ਛਿਆਸੀ
ਚੁਰਾਨਵੇਂ ਸੱਤ ਛਿਆਸੀ
ਜ਼ੀਰੋ ਸਤਾਰਾਂ ਜ਼ੀਰੋ ਚਾਰ।
ਜ਼ੀਰੋ ਸਤਾਰਾਂ ਜ਼ੀਰੋ ਚਾਰ, ਚੁਰਾਨਵੇਂ ਸੱਤ ਛਿਆਸੀ ਜ਼ੀਰੋ ਸਤਾਰਾਂ ਜ਼ੀਰੋ ਚਾਰ, ਚੁਰਾਨਵੇਂ ਸੱਤ ਛਿਆਸੀ ਜ਼ੀਰੋ ਸਤਾਰਾਂ ਜ਼ੀਰੋ ਚਾਰ ਬਾਈ ਦਾ ਨੰਬਰ ਆ। ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਹੁਣਾਂ ਨਾਲ ਗੱਲਬਾਤ। ਤੇ ਪਹਿਲਾ ਸੂਆ ਝੋਟੀ ਆ, ਸਾਢੇ ਤਿੰਨ ਸਾਲ ਦੀ ਉਮਰ ਆ, ਪਿੰਡ ਚੱਕ ਢੁੱਡੀਕੇ ਆ, ਜ਼ਿਲ੍ਹਾ ਫਰੀਦਕੋਟ ਆ, ਘਰੇਲੂ ਪਰਿਵਾਰ ਆ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।